ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਗਿੱਧੇ ਦੇ ਵਿੱਚ ਗਾਉਣ ਵਾਲਾ ਗੀਤ ਹੁੰਦਾ, ਜਿਹਨੂੰ ਆਪਾਂ ਜਿਵੇਂ ਤਮਾਸ਼ਾ ਕਹਿੰਦੇ ਤੌਰ ਤੇ ਗਾਉਂਦੇ ਹਾਂ। ਸੋ ਇਹ ਹੈਗਾ ਸੱਸੀ ਪੁੰਨੂ ਦਾ ਬੜਾ ਪਿਆਰਾ ਗੀਤ ਹੈ, ਸੁਣੋ, ਮਾਣੋ ਆਨੰਦ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੱਸੀ ਪੁੰਨੂ ਦਾ ਗਿੱਧੇ 'ਚ ਗਾਉਣ ਵਾਲਾ ਗੀਤ, ਮਾਣੋ ਆਨੰਦ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਜਦ ਹੋਈ ਤੇਰੀ ਕੁੜਮਾਈ ਵੇ, ਮੈਂ ਸ਼ੱਕਰ ਲੈਣ ਨਾ ਆਈ। ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਜਦ ਤੇਰਾ ਬੰਨਿਆ ਸਾਹਾ ਵੇ, ਮੈਂ ਜਦ ਤੇਰਾ ਬੰਨਿਆ ਸਾਹਾ ਵੇ, ਮੈਂ ਅੰਦਰੇ ਲੈ ਲਿਆ ਫਾਹਾ। ਪੁੰਨੂੰ ਜ਼ਾਲਮਾ, ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਜਦ ਤੈਨੂੰ ਲੱਗੀਆਂ ਮਾਈਆਂ, ਅਸੀਂ ਚੌਲ ਲੈਣ ਨਾ ਆਈਆਂ। ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਜਦ ਤੂੰ ਚੜਿਆ ਜੰਨ ਵੇ, ਮੈਂ ਖੜੀ ਖੇਤ ਦੇ ਬੰਨੇ। ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਜਦ ਤੈਂ ਲਈਆਂ ਲਾਵਾਂ ਵੇ, ਮੈਂ ਖੜੀ ਦੁਹਾਈਆਂ ਪਾਵਾਂ। ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਜਦ ਤੂੰ ਲਿਆਇਆ ਬੰਨੀ ਵੇ, ਮੈਂ ਦਰ ਵਿੱਚ ਤੌੜੀ ਭੰਨੀ। ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾ। ਪੁੰਨੂੰ ਪੁੰਨੂੰ ਕਰਦੀ ਪੁੰਨੂੰ ਜ਼ਾਲਮਾ, ਹਾਏ ਵੇ ਪੁੰਨੂੰ ਜ਼ਾਲਮਾਂ। ਜਦ ਤੁਸੀਂ ਲੱਗੇ ਸੌਣ ਵੇ, ਮੈਂ ਵੱਢਾਂ ਮੰਜੇ ਦੀ ਦੌਣ ਪੁੰਨੂੰ ਜ਼ਾਲਮਾਂ, ਹਾਏ ਵੇ ਪੁੰਨੂੰ ਜ਼ਾਲਮਾਂ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾਂ, ਹਾਏ ਵੇ ਪੁੰਨੂੰ ਜ਼ਾਲਮਾਂ। ਜਦ ਤੁਸੀਂ ਗਏ ਜਦ ਤੁਸੀਂ ਗਏ ਸੁੱਤੇ ਵੇ, ਮੈਂ ਮਗਰ ਲਾ ਦਿੱਤੇ ਕੁੱਤੇ ਪੁੰਨੂੰ ਜ਼ਾਲਮਾਂ, ਹਾਏ ਵੇ ਪੁੰਨੂੰ ਜ਼ਾਲਮਾਂ। ਪੁੰਨੂੰ ਪੁੰਨੂੰ ਕਰਦੀ ਵੇ ਪੁੰਨੂੰ ਜ਼ਾਲਮਾਂ, ਹਾਏ ਵੇ ਪੁੰਨੂੰ ਜ਼ਾਲਮਾਂ, ਹਾਏ ਵੇ ਪੁੰਨੂੰ ਜ਼ਾਲਮਾਂ।